ਪੁਰਾਣੇ ਸਮਿਆਂ ਦੇ ਵਿੱਚ ਮਦਾਰੀ ਹੁੰਦੇ ਸੀ।
ਹਾਂਜੀ।
ਤੇ ਹੁਣ ਥੋੜਾ ਜਿਹਾ ਮਾਡਰਨ ਹੋ ਗਿਆ। ਹੁਣ ਵੱਡੇ ਵੱਡੇ ਪੈਲਸਾਂ ਦੇ ਵਿੱਚ, ਵੱਡੇ ਵੱਡੇ ਥੀਏਟਰਾਂ ਦੇ ਵਿੱਚ ਤਮਾਸ਼ਾ ਕਰਨ ਵਾਲੇ ਜਾਦੂਗਰ ਆਉਂਦੇ ਨੇ।
ਹਾਂਜੀ ਹਾਂਜੀ।
ਉਹ ਦਿਖਾਉਂਦੇ ਨੇ। ਪੁਰਾਣੇ ਸਮੇਂ 'ਚ ਜਦੋਂ ਪਿੰਡਾਂ ਦੇ ਵਿੱਚ ਆਮ ਪਟਾਰੀ ਖੋਲ ਕੇ ਜਾਦੂ, ਉਹਨਾਂ ਕੋਲ ਐਡਾ ਕੁ ਲੱਕੜ ਦਾ ਝੁਰਲੂ ਉਹ ਝੁਰਲੂ ਏਦਾਂ ਘੁਮਾਉਂਦੇ ਸੀ ਤਾਂ ਰੁਪਈਆ ਬਣ ਜਾਂਦਾ ਸੀ।
ਝੁਰਲੂ ਹੁੰਦਾ ਸੀਗਾ। ਉਹ ਕਹਿੰਦੇ ਸੀ ਮਾਰ ਫੂਕ, ਉਹ ਫੂਕ ਮਾਰੀ ਦਾ ਐ ਕੱਢ ਕੇ ਰੁਪਈਆ
ਕਦੀ ਕੰਨ ਚੋਂ ਕੱਢ ਲਿਆ, ਕਦੀ ਨੱਕ ਚੋਂ ਕੱਢ ਲਿਆ।
ਹਾਂਜੀ ਹਾਂਜੀ।
ਰੁਪਈਆ ਹੈ।
ਬਸ ਬਸ।
ਤੇ ਕਈ ਵਾਰੀ ਡੱਬਾ ਏਦਾਂ ਖੜਕਾਉਂਦੇ ਸੀ ਤਾਂ ਖੰਗ ਬੰਦੇ ਦੇ ਪਿੱਛੇ ਲਾਉਂਦੇ।
ਉਹ ਹੁੰਦੇ ਐ ਮੁੱਠ ਦੇ ਵਿੱਚ ਹੀ ਫੜੇ ਹੁੰਦੇ ਸੀਗੇ, ਉਹ ਚ ਥੋੜੇ ਥੋੜੇ ਕੇਰੀ ਜਾਣੇ ਉਹਦੇ ਵਿੱਚ।
ਅੱਛਾ,
ਮਤਲਬ ਹੱਥ ਦੀ ਸਫਾਈ ਹੈ ਇੱਕ।
ਉਹ ਤਮਾਸ਼ਬੀਨ ਨੂੰ, ਉਹ ਜਾਦੂਗਰ ਨੂੰ ਝੁਰਲੂ ਦੀ ਕਰਾਮਾਤ ਦਾ ਪਤਾ ਹੁੰਦਾ?
ਪਤਾ ਹੁੰਦਾ, ਸਭ ਕੁਝ ਪਤਾ।
ਉਹਨੂੰ ਪਤਾ ਕਿ ਮੇਰੇ ਹੱਥ ਦੀ ਸਫਾਈ ਹੈ।
ਹਾਂਜੀ।
ਏਦਾਂ ਹੀ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਡਰਾਉਂਦੇ ਨੇ, ਉਹਨਾਂ ਨੂੰ ਪਤਾ ਵੀ ਇਹ ਸਾਰਾ ਕੁਝ ਬਹੁਤ।
ਬਸ ਉਹ ਵੀ ਬਸ ਬਸ ਬਸ।
ਦੇਖੋ, ਧਰਮ ਤੇ ਅਸਲ ਲਈ ਸਾਡੇ ਲਈ ਪ੍ਰੇਰਨਾ ਸਰੋਤ ਹੈ।
ਹਾਂਜੀ ਹਾਂਜੀ।
ਸਾਡੇ ਮਹਾਨ ਧਰਮ ਗ੍ਰੰਥ ਜਿਹੜੇ ਸਾਡੇ ਲਈ ਪ੍ਰੇਰਨਾ ਸਰੋਤ ਹੈ, ਪਰ
ਜੇ ਉੱਤੇ ਅਮਲ ਕੀਤਾ ਜਾਵੇ ਤਾਂ।
ਜੇ ਅਮਲ ਕੀਤਾ ਜਾਵੇ। ਪਰ ਜਿਹੜੇ ਬਹੁਤੇ ਚਲਾਉਣ ਵਾਲੇ ਅਖੌਤੀ ਜਿਹੜੇ ਧਾਰਮਿਕ ਆਗੂ ਨੇ, ਅਖੌਤੀ ਧਾਰਮਿਕ ਆਗੂ ਨੇ, ਉਹ ਝੁਰਲੂ ਵਾਲਾ ਹੀ ਕੰਮ ਕਰਦੇ ਆ, ਉਹਨਾਂ ਨੂੰ ਪਤਾ ਵੀ।
ਹਾਂਜੀ। ਗੁੜਾ ਜੀ, ਕੱਲਾ ਆਪਾਂ ਨੂੰ ਜੇ ਅਸੀਂ ਗਿਆਨ ਦੀਆਂ ਗੱਲਾਂ, ਜੇ ਅਸੀਂ ਮੰਨ ਲਓ ਇਹ ਗੁਰਬਾਣੀ ਵੀ ਪੜ੍ਹ ਰਹੇ ਹਾਂ, ਉਹਦੇ ਉੱਤੇ ਅਮਲ ਕਰਨਾ ਬਹੁਤ ਜ਼ਰੂਰੀ ਹੈ। ਕਿਸੇ ਵੀ ਗੱਲ ਦੇ ਉੱਤੇ ਅਮਲ ਕਰਨਾ, ਜੇ ਉਹਨੂੰ ਅਮਲ ਦੇ ਵਿੱਚ ਨਹੀਂ ਲਿਆਉਂਦੇ ਹੈਗੇ, ਜੇ ਕੱਲਾ ਅਸੀਂ ਰੱਟਾ ਹੀ ਲਾਇਆ ਆ, ਸਵੇਰ ਨੂੰ ਸਾਝਰੇ ਉੱਠ ਕੇ ਅੰਮ੍ਰਿਤ ਵੇਲੇ ਉਹਨੂੰ ਪੜ੍ਹੀ ਜਾਂਦੇ ਆ, ਪੜ੍ਹੀ ਜਾਂਦੇ ਆ, ਰੋਜ਼ ਪੜ੍ਹੀ ਜਾਂਦੇ ਆ, ਰੋਜ਼ ਪੜ੍ਹੀ ਜਾਂਦੇ, ਉਮਰਾਂ ਬੀਤ ਗਈਆਂ, ਹੈਨਾ। ਜੇ ਅਸੀਂ ਉਹਨੂੰ ਮਤਲਬ ਅਸਲੀ ਜਾਮਾ ਨਹੀਂ ਪਹਿਨਾਉਂਦੇ ਹੈਗੇ। ਮੰਨ ਲਓ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ ਵੀ ਅਸੀਂ ਘਿਓ ਦੀ ਪ੍ਰਾਪਤੀ ਚਾਹੁੰਦੇ ਆ, ਕਿੱਦਾਂ ਹੋਣੀ ਆ? ਉਹਦੇ ਲਈ ਇੱਕ ਫਾਰਮੂਲਾ ਲਿਖਿਆ ਆ ਵੀ ਦੁੱਧ ਨੂੰ ਗਰਮ ਕਰਕੇ ਥੋੜਾ ਜਿਹਾ ਕੋਸਾ ਹੋ ਜਾਏ ਤਾਂ ਉਹਨੂੰ ਜੰਮਣ ਲਾ ਕੇ ਰੱਖ ਦਿਓ। ਜਦੋਂ ਜੰਮਣ ਲੱਗ ਗਿਆ ਤਾਂ ਸਵੇਰ ਤੱਕ ਉਹਨੇ ਦਹੀਂ ਬਣ ਜਾਣਾ। ਦਹੀਂ ਨੂੰ ਰਿੜਕਾਂਗੇ, ਉਹਦੇ ਵਿੱਚੋਂ ਲੱਸੀ ਵੀ ਬਣੂਗੀ ਤਾਂ ਮੱਖਣ ਵੀ ਬਣੂਗਾ। ਮੱਖਣ ਨੂੰ ਗਰਮ ਕਰਾਂਗੇ ਤਾਂ ਉਹਦੇ ਵਿੱਚੋਂ ਘਿਓ ਨਿਕਲੂਗਾ। ਘਿਓ ਇਦਾਂ ਨਿਕਲੂਗਾ। ਜੇ ਅਸੀਂ ਉਹ ਫਾਰਮੂਲੇ ਨੂੰ ਕਰੀ ਸਵੇਰ ਨੂੰ ਉੱਠ ਕੇ ਪੜਨ ਲੱਗ ਪਏ ਜੀ, ਏਦਾਂ ਕਰਕੇ ਦੁੱਧ ਗਰਮ ਕਰਨਾ ਆ, ਉਸ ਤੋਂ ਬਾਅਦ ਮੱਖਣ ਨਿਕਲਣਾ, ਮੱਖਣ ਨੂੰ ਗਰਮ ਕਰਕੇ ਘਿਓ ਨਿਕਲਣਾ ਆ, ਦੁੱਧ ਗਰਮ ਕਰਨਾ, ਮੱਖਣ ਨਿਕਲਣਾ ਹੈ, ਘਿਓ ਗਰਮ ਕਰਨ ਘਿਓ ਨਿਕਲ ਜਾਣਾ, ਹਨਾ। ਇਦਾਂ ਘਿਓ ਦੀ ਪ੍ਰਾਪਤੀ ਨਹੀਂ ਹੋਣ ਲੱਗੀ।
ਜਦੋਂ ਅੱਖਾਂ ਘਾੜਨੀਆਂ ਤਾਂ ਉਹਨਾਂ ਮੂਹਰੇ ਦੁੱਧ ਹੀ ਪਿਆ ਹੋਣਾ।
ਦੁੱਧ ਹੀ ਪਿਆ ਹੋਣਾ। ਜੇ ਆਪਾਂ ਮਤਲਬ ਸਹੀ ਤਰੀਕੇ ਦੇ ਨਾਲ ਅਸਲ ਦੇ ਵਿੱਚ ਜੇ ਅਸੀਂ ਆਪਣਾ ਸਾਰਾ ਕੁਝ ਬਦਲਣਾ ਚਾਹੁੰਦੇ ਹਾਂ, ਆਪਣਾ ਜੀਵਨ ਬਦਲਣਾ ਚਾਹੁੰਦੇ ਹਾਂ, ਤਾਂ ਸਾਨੂੰ ਉਹ ਜੋ ਸਾਡੇ ਲਈ ਅਨਮੋਲ ਬਚਨ ਆ, ਉਹਨਾਂ ਨੂੰ ਸਾਨੂੰ ਅਪਣਾਉਣਾ ਪਊਗਾ।